ਨੰਦਾ ਜੀ ਤੁਹਾਡਾ ਸਾਰਾ ਦਾ ਧੰਨਵਾਦ ਜਿਹੜੇ ਤੁਸੀਂ ਕਿ ਆ ਜਾਏ ਨੇ ਸਾਡੇ ਕੰਨ ਕੀ ਹੈ ਅਸੀਂ ਕਿਉਂ ਇਕੱਠੇ ਹੋਏ ਆ ਅੱਜ ਦੇ ਹਾਲਾਤ ਇਹ ਮੰਨ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਪੁਰੀ ਜਨਾਈ ਨੂੰ ਬੋਲ ਕਰਨ ਲਈ ਕਿਉਂਕਿ ਸਾਡੀ ਪੰਥ ਦੀ ਪੋਲੀਟিক্যাল ਪਾਰਟੀ ਯੋ ਬਿੰਗੇ ਸੜਾ ਪੁਰ ਸ਼ਰਮਣੀ ਕਾਲੀਦਾਨ ਸ਼ਰਮਣੀ ਕਾਲੀਦਾਨ ਜਗੜਿਆ ਕਰਨਾ ਉਹਦੇ ਨਾਲ ਪੰਤ ਤੱਕੜਾ ਹੋਏਗਾ ਔਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅਜ ਬੁਰਾ ਹਾਲ ਹੈ ਪੰਜਾਬ ਨੂੰ ਇਕੱਠਾ ਕਰਨਾ ਔਰ ਪੰਜਾਬ ਨੂੰ ਆਪਣੀ ਲੀਹਾਂ ਤੇ ਲਿਆਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਹੈ ਸਾਡੇ ਸੁਖਵੀਰ ਸਿੰਘ ਬਾਦਲ ਸਾਡਾ ਪੁੱਤਰ ਬੜਗਾ ਮੈਂ ਪ੍ਰਪੋਜ਼ ਕੀਤਾ ਸੀ ਜਦੋਂ ਮੜਾਇਆ ਸੀ ਪਰਪੁਰਾਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਹ ਜਿਉਂਦੇ ਸੀਗੇ ਉਹਨਾਂ ਨੇ ਉਹਦਾ ਸੈਕਿੰਡ ਕੈਪੀਟਨ ਕੀਤਾ ਸੀ ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਜਿਸ਼ ਨਹੀਂ ਹੋਈ ਨਾ ਨਾ ਹੋਵੇ ਲੇਕਿਨ ਕੋਈ ਸਦਾਦਿਕ ਤੌਰ ਤੇ ਸੀ ਜਿਹੜੇ ਕੋਈ ਰਹਿ ਜਾਣਗੇ ਹੁਣ ਕੋਈ ਅਸੀਂ ਆਪ ਜੀ ਬੈਠ ਕੇ ਫੈਸਲਾ ਕਰਾਂਗੇ ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਹ ਸਾਡੀਆਂ ਤੇ ਲਿਆਉਣਾ ਉਸ ਤੋਂ ਬਾਅਦ ਕੁਝ ਨਹੀਂ ਅੱਜ ਤੁਸੀਂ ਦੇਖੀ ਨੇ ਪੰਜਾਬ ਦੇ ਹਾਲਾਤ ਕਿ ਜਿਸ ਤਰ੍ਹਾਂ ਕੱਲ ਵਾਪਰਿਆ ਅਸੈਂਬਲੀ ਚ اپੋਜੀਸ਼ਨ ਕਦੇ ਚੀਫ ਮਿਨਿਸਟਰ ਇਸ ਤਰ੍ਹਾਂ ਕਰਦਾ ਹੁੰਦਾ ਜਿਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ ਇਸ ਤਰ੍ਹਾਂ ਹਰ ਰੋਜ਼ ਜਾਂਦਾ ਹਰ ਥਾਂ ਤੇ ਜੇ ਦੇਖੋ ਤੁਹਾਡੇ ਟੀਵੀ ਤੇ ਦੇਖੀਦਾ ਕਿ ਜੇ ਫਲਾਣੇ ਪਿੰਡ ਕੋਈ ਬਾਲੀਆਂ ਲੈ ਕੇ ਲੈ ਗਿਆ ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ ਕੋਈ ਕਿਸੇ ਨੂੰ ਕੁੱਟ ਲਿਆ ਗਿਆ ਕਿਸੇ ਨੂੰ ਮਾਰ ਲਿਆ ਗਿਆ ਮਾਰ ਦਿੰਦੇ ਕੋਈ ਐਕਸੀਡੈਂਟ ਹੋ ਗਿਆ ਔਰ ਇਸ ਤਰ੍ਹਾਂ ਦੀ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜਭਰੋਂ ਦਾ ਕੁਝ ਨਹੀਂ ਹੈ ਇਸ ਕਰਕੇ ਸਾਡੀ ਜ਼ਿੰਮੇਵਾਰੀ ਵੱਧਦੀ ਹੈ ਮੇਨ ਪਾਰਟੀ ਹੀ ਹੁੰਦੇ ਨਾਤੇ ਕੇ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਉਠਾਈ ਜੀ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਸਾਡੇ ਸਾਰੇ ਦੋਨਾਂ ਗੁਰਪੰਧ ਦੇ ਸਾਡੇ ਅੱਗੂ ਵੀ ਬੈਠੇ ਨੇ ਕਿ ਅੱਜ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਬਾਪੂ ਜਦ ਦੱਸਣਗੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ ਗਰੁੱਪ ਚ ਕੋਈ ਰਿਹਾ ਹੋਵੇ ਸਾਡੇ ਦੀ ਕੋਈ ਨਹੀਂ ਸਾਰੇ ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰਿਆ ਜਿਹੜੇ ਨਾਲ ਅਸੀਂ ਬੈਠ ਕੇ ਬਾਅਦ ਚ ਕਰਾਂਗੇ ਬਾਕੀ ਗੱਲਾਂ ਅਸੀਂ ਕਰਨੀਆਂ ਸਰਦਾਰ ਸੁਖਵੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟ ਸੈਟਅਪ ਹੈ ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਅਰੇ ਇਲੈਕਸ਼ਨ ਤੋਂ ਬਾਅਦ ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ ਇਸ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ ਪਰ ਹੋਰ ਵੀ ਸਾਡੀਆਂ ਗੱਲਾਂ ਕਈ ਨਹੀਂ ਹੋਈਆਂ ਸਾਡੀਆਂ ਗੱਲਾਂ ਹੋਈਆਂ ਹੋਈਆਂ ਨੇ ਉਹਦੇ ਨਾਲ ਸਾਡੇ ਵਰਕਰ ਨੂੰ ਡਿਜ਼ਰਬ ਕਰਨਾ ਉਹ ਸਾਰਾ ਅਸੀਂ ਆਪ ਵਿੱਚ ਬੈਠ ਕੇ ਕਰਾਂਗੇ ਇਸ ਕਰਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਵੀ ਪਰ ਸਰਦਾਰ ਸੁਖਵੀਰ ਸਿੰਘ ਤੇ ਨਾਲ ਦੇ ਸਾਰੇ ਸਾਥੀਆਂ ਦਾ ਕਿ ਆਏ ਨੇ ਜੀ ਆਇਆਂ ਨੂੰ ਅਰੇ ਸਾਡੇ ਕੋਈ ਕਮੀਆਂ ਰਹੀਆਂ ਹੋਣ ਜਾਂ ਪਾਣੀ ਦੀ ਕਮੀ ਹੈ ਰਹੀ ਹੈ ਹੁਣ ਤੋ ਹੋਰ ਉਹਦੀ ਸਾਡੀ ਅਸੀਂ ਖਿਮਾ ਚਾਉਂਦੇ ਆ ਦੂਸਰਾ ਮੈਂ ਬੇਨਤੀ ਕਰਨਾ ਚਾਹਨਾ ਕਿ ਜਿੱਦਣ ਸਰਦਾਰ ਸੁਖਵੀਰ ਸਿੰਘ ਉਹਨਾਂ ਨੇ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੋਂ ਦਿਲੋਂ ਮਾਫੀ ਮੰਗੀ ਤੇ ਉਸ ਤੋਂ ਬਾਅਦ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ ਚ ਗਈ ਹਰੇਕ ਜ਼ਿਲ੍ਹੇ ਦੀ ਗਈ ਔਰ ਉਹਨਾਂ ਤੋਂ ਫੀਡਬੈਕ ਲਿਆ ਵਰਕਰ ਤੋਂ ਉਦੋਂ ਜਮ ਜੌਰਟੀ ਨੇ ਗੱਲ ਕਿਹਾ ਕਿ ਜਿੰਨਾ ਜੇ ਇਕੱਠੇ ਨਹੀਂ ਹੁੰਦੇ ਉਨੀ ਦੇਰ ਕੋਈ ਗੱਲ ਨਹੀਂ ਬਣਨੀ ਮжоਰਟੀ ਨੇ ਕਿਹਾ ਫਿਰ ਹੁਣ ਅਸੀਂ ਮੀਟਿੰਗ ਬੁਲਾਈ ਫਿਰ ਸੁਵੀਰ ਚਗੁਰਾ ਨਾਲ ਗੱਲ ਕਿਰਾਏ ਸਾਰਿਆਂ ਦੀ ਫਿਰ ਕੱਲ ਮੈਂ ਜ਼ਿਲ੍ਹੇ ਦੇ ਪ੍ਰਬਾਰ ਬੁਲਾਏ ਸੀਨੀਅਰ ਲੀਡਰਸ਼ਿਪ ਬੁਲਾਈ ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਕਿ ਜੋ ਤੁਸੀਂ ਫੈਸਲਾ ਕੀਤਾ ਹੈ ਉਹ ਕਰੋਗੇ ਸਭਨਾਂ ਸਾਰਿਆਂ ਨੂੰ ਮੰਨਦੂਰ ਹੈ ਮੈਂ ਉਹਨਾਂ ਦਾ ਵੀ ਸਾਡੀ ਪਾਰਟੀ ਦੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦਾ ਇਹਨਾਂ ਨੇ ਮੇਰੇ ਤੇ ਬਹੁਤ ਵੱਡਾ ਪਰੋਸਾ ਪ੍ਰਗਟ ਕੀਤਾ ਹੈ। ਔਰ ਦੂਜਾ ਇਹ ਹੈ ਕਿ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਿਸੇ ਦਾ ਕੋਈ ਗੁੱਸਾ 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 ਗਿਰਾ ਹੈ ਉਹ ਵੀ ਦੂਰ ਕਰੇ ਔਰ ਉਸ ਤੋਂ ਬਾਅਦ ਕੋਈ ਅਜਿਹਾ ਐਸੀ ਸਿਚੁਏਸ਼ਨ ਨਹੀਂ ਹੋਏਗੀ ਜਿਹਦੇ ਨਾਲ ਕੋਈ ਪਾਰਟੀ ਦੇ ਦਵਾਗ ਦਫਾੜ ਆਵੇ। ਜੇ ਕੋਈ ਹੋਏਗਾ ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਬੈਠ ਕੇ ਕਰਾਂਗੇ। ਅੱਜ ਹੋਰ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਕਿਉਂਕਿ ਅੱਜ ਤੋਂ ਬਾਅਦ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਉਹ ਜਿਹੜੀ ਅਗਲੀ ਸਟ੍ਰੈਟਜੀ ਹੋएगी ਕੋਈ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੋਰ ਕੋਈ ਪੁੱਛਣਾ ਚਾਹੁੰਦੇ ਤੁਸੀਂ ਨਹੀਂ ਬੋਲਣੇ ਤੁਸੀਂ ਕਹੋ ਪਹਿਲ ਤੁਸੀਂ ਗੱਲ ਅੱਜ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ ਸ਼੍ਰੋਮਣੀ ਅਕਾਲੀ ਦਲ ਅਕੱਲੀ ਖਾਲਸਾ ਪੰਥ ਦੀ ਆਵਾਜ਼ ਨਹੀਂ ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ ਅਕੱਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ ਆਪਣੇ ਖੇਤਰ ਦੀ ਲੜਾਈ ਲੜਦੀ ਹੈ ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਹੈ ਕਿਉਂਕਿ ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੈ ਆਪਣਾ ਸੂਬਾ ਬਾਰਡਰ ਦਾ ਸੂਬਾ ਹੈ ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਇਹ ਇੱਥੇ ਸਮੱਸਿਆਵਾਂ ਬੜੀਆਂ ਅਲੱਗ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ 103 ਸਾਲ ਪੁਰਾਣੀ ਪਾਰਟੀ ਹੈ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ ਕਿਸਾਨ ਮਜ਼ਦੂਰ ਦੁਕਾਨਦਾਰ ਵਪਾਰੀ ਦੀ ਲੜਾਈ ਹੋਏ ਮੋੜੇ ਹੋ ਕੇ ਹੀ ਅੱਗੇ ਲੜਦੇ ਰਿਹਾ ਤੇ ਮੈਂ ਆ ਵੀ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ ਜੋ ਸਹੂਲਤਾਂ ਮਿਲੀਆਂ ਉਹ ਦੇਣ ਵਾਲਾ ਇਕੱਲਾ ਸ਼੍ਰੋਮਣੀ ਖਾਲੀ ਦਲ ਸ਼੍ਰੋਮਣੀ ਕਾਲੀ ਦਲ ਦੀ ਅਗਵਾਈ ਪਿਛਲੇ ਮਨ ਲਾ 40 50 ਸਾਲ ਤੋਂ ਸਾ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਅੱਜ ਆਪਣੇ ਵਿੱਚ ਨਹੀਂ ਉਹਨਾਂ ਨੇ ਅਗਵਾਈ ਕੀਤੀ 70 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੀ ਸੇਵਾ ਚ ਲਾਏ ਸੋ ਉਹਨਾਂ ਦੀ ਜਿਹੜਾ ਸਫਰ ਸੀ ਉਹਨ ਸਫਰ ਵਿੱਚ ਐਜੇ ਸਾਥੀ ਸੀ ਧੀਂਸਾ ਸਾਹਿਬ ਪੁੰਦਰ ਸਾਹਿਬ ਬ੍ਰਮਪੁਰਾ ਸਾਹਿਬ ਉਹਨਾਂ ਦੀ ਟੀਮ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਭਰਾਵਾ ਮੰਗੂ ਉਹਨਾਂ ਨੇ ਇਕੱਠੇ ਹੋ ਕੇ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿੰਨ ਕਾ ਤਿੰਨ ਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ ਟੀਮ ਵਰਕ ਕਰਕੇ ਜੋ ਕਾਲੀ ਦਲ ਬਣਿਆ ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ ਪਰ ਮੈਂ ਇਹਨਾ ਕਹਿਣਾ ਚਾਹਣਾ ਹੈ ਦੇਖੋ ਢੀਂਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟਰੀਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ ਤੇ ਅੱਜ ਜਦੋਂ ਸਾਡੇ ਵਿੱਚ ਆਏ ਹੈ ਐਨ ਲੱਗਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ ਕੱਲੇ ਦੋਨੋਂ ਮੇਰਾ ਮਤਲਬ ਸਾਥੀਆਂ ਦੇ ਐਂ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ ਬੋਲੇ ਸੋਨਿਹਾਰ ਸਿਆਦਰ ਮੇਰੇ ਤਾਂ ਬਜ਼ੁਰਗਾਂ ਵਾਂਗੂ ਐ ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ ਢੀਂਸਾ ਸਾਹਿਬ ਹਨ ਕਿਉਂਕਿ ਉਹਨਾਂ ਨੇ ਸੋ ਅਜੀਤਾ ਉਹਨਾਂ ਨੂੰ ਬੇਨਤੀ ਕਰਦਾ ਪਹਿਲੇ ਬਾਦਲ ਸਾਹਿਬ ਸਰਪ੍ਰਸਤੀ ਸਾਡੀ ਪਾਰਟੀ ਦੇ ਉਹਨਾਂ ਦੇ ਛਤਰ ਛਾਇਆ ਥੱਲੇ ਆਪਾਂ ਕਰ ਰਹੇ ਸੀ ਕਿਉਂਕਿ ਹੁਣ ਉਹ ਨਹੀਂ ਹੈ ਤੁਸੀਂ ਸਰਪ੍ਰਸ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ ਹੁੰਦੜ ਸਾਹਿਬ ਦਾ ਟੀਨਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੇ ਪੁਰਾਣੇ ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ ਚੰਗੇ ਸਮੇਂ ਵੀ ਦੇਖਿਆ ਮਾੜੇ ਸਮੇਂ ਵੀ ਦੇਖਿਆ ਹਾਲਾਤ ਇਹ ਜਿਹੀਆਂ ਦੇਖਿਆ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ ਸੋ ਅੱਜ ਪ੍ਰਾਣੀ ਟਰੈਡੀਸ਼ਨਸ ਤੇ ਤੇ ਮੈਂ ਜਿਵੇਂ ਢੀਂਡਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ ਜੇ ਪੰਜਾਬ ਨੂੰ ਬਚਾਉਣਾ ਹੈ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਨੂੰ ਤਕੜਾ ਕਰ ਲੋ ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣਾ ਤੁਹਾਡੀ ਜਾਨ ਹੈ ਪੰਜਾਬ ਦੀ ਜਾਨ ਹੈ ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਸ਼ਾਵਰ ਕਰ ਸਕਦੀ ਹੈ ਉਹ ਅਕਾਲੀ ਦਲ ਹੈ ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼ ਜੇ ਮੇਥੋਂ ਕੋਈ ਗਲਤੀ ਹੋਈ ਓਏ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹਾਂ ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼ਰੋਮਣੀ ਅਕਾਲੀ ਦਲ ਨੂੰ ਤਖੜਾ ਕਰ ਦਈਏ ਮੈਂ ਸਾਰਿਆਂ ਨੂੰ ਇਹਦੀ ਕਰਦਾ ਅਪੀਲ ਵੀ ਕਰਦਾ ਹੈ ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਲੱਗ ਵੀ ਹੋਇਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਜੋ ਆਪਾਂ ਪੰਜਾਬ ਬਚਾਈਏ ਕੌਮ ਬਣਾਈ ਬਚਾਈਏ ਪੰਥ ਨੂੰ ਬਚਾਈਏ ਜੇ ਆਪਾਂ ਇਕੱਠੇ ਹੋਵਾਂਗੇ ਆਪਾਂ ਸਾਰੇ ਜਿੰਨੇ ਹੈਗੇ ਆ ਨੈਸ਼ਨਲ ਪਾਰਟੀਆਂ ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ ਆਪਣੇ ਵਰਕਰਾਂ ਤੇ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਆ ਸਾਡੀ ਪਾਰਟੀ ਵਿੱਚ ਉਹਦੇ ਯੋਧੇ ਆ ਜਿਹਨੇ 15-15 ਸਾਲਾਂ ਜੇਲਾ ਕੱਟੀਆਂ ਆ ਅੱਜਕੱਲ ਘੰਟਾ ਧੁੱਪੇ ਨਹੀਂ ਖੜ ਸਕਦੇ ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੀ ਅੱਗੇ ਆਏ ਆ ਸੋ ਅੱਜ ਮੈਂ ਵਿਸ਼ਵਾਸ ਹੋਣਾ ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ ਉਹਨਾਂ ਸਾਰਿਆਂ ਨੂੰ ਵਿਸ਼ਵਾਸ ਹੋਣਾ ਤੁਹਾਨੂੰ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ ਪਹਿਲੇ ਵੀ ਸੀ ਹੁਣ ਵੀ ਹੋ ਤੇ ਤੁਹਾਨੂੰ ਪੂਰਾ ਮਾਨ ਸਤਕਾਰ ਤੁਹਾਨੂੰ ਦਿੱਤਾ ਜਾਊਗਾ ਨਾਲੇ ਇੱਕ ਹੋਰ ਗੱਲ ਹੈ ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਹਾਂ ਕਿਤੇ ਇਹ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਆ ਜਾਂ ਕੋਈ ਡਿਡਰ ਆ ਆਪਾਂ ਸਾਰੇ ਪਰਿਵਾਰ ਆ ਆ ਪਰਿਵਾਰ ਮੰਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਖੜਾ ਕਰੀਏ ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਨਵਾ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੂਚੀ ਟੀਮ ਨੂੰ ਗਾਈਡ ਕਰਨਗੇ ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ ਉਹਨਾਂ ਦੀ ਬੜੀ ਬੱਡੀ ਯੋਗਦਾਨ ਰਹੀ ਹੈ ਮੇਰੇ ਦਾ ਬਹੁਤ ਭਰਾਵਾ ਮੰਗੂ ਆ ਬੜੇ ਸਤਕਾਰ ਹੈ ਇੱਕ ਨੇਕ ਇਨਸਾਨ ਹੈ ਉਹਨਾਂ ਨਾਮੇ ਜੀ ਆਣ ਕਰਨਾ ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿੰਨੇ ਐਜੀਪੀਸੀ ਮੈਂਬਰ ਆਏ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ ਆ ਇਹਨਾਂ ਦੇ ਵਕ ਵਕ ਅਹੁਦੇਦਾਰ ਆਏ ਆ ਵਕ ਵਕ ਇਹਨਾਂ ਦੀ ਯੂਨਿਟ ਦੇ ਮੈਂਬਰ ਮੈਂ ਦੇਖਿਆ ਯੂਨੀਨਿਮਸਲੀ ਸਾਰੇ ਇਕੱਠੇ ਆ ਇੱਕ ਆਵਾਜ਼ ਥੱਲੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਆ ਮੈਂ ਕਹਿੰਦਾ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਜੰਗ ਚਾਊਗਾ ਮੈਂ ਇਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲੀ ਦਲ ਪਰਿਵਾਰ ਦਾ ਪਟਵਾਰਾ ਖਤਮ ਹੋ ਗਿਆ ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ ਨੌਂ ਵਾਸ ਦਾ ਰਿਸ਼ਤਾ ਦੁਬਾਰਾ ਕਦੋਂ ਹੋਏਗਾ ਸਾਡਾ ਮੈਂ ਤੈਨੂੰ ਕੱਲ ਦੱਸਾਂ ਸਾਡਾ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ ਹਲੇ ਵੀ ਚੱਲੀ ਜਾਂਦਾ ਸੀ ਪਰ ਮੈਨੂੰ ਅਖਬਾਰ ਚ ਪੜਿਆ ਕੁਝ ਹੋਇਆ ਤੇ ਬੰਲਾ ਇਹਦਾ ਤੁਸੀਂ ਜਿਆਦਾ ਫਿਕਰ ਕਰਦੇ ਹੋ ਸਾਡਾ ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ ਫਿਕਰ ਸਾਨੂੰ ਅਸੀਂ ਕੌਮ ਦਾ ਪੰਜਾਬ ਦਾ ਫਿਕਰ ਸਾਡੇ ਕੋਲੇ ਆ ਤੁਹਾਨੂੰ ਟੈਨਸ਼ਨ ਨਹੀਂ ਰੱਖਣੀ ਸਰ ਸਾਹਿਬ ਨੇ ਕਹਿਆ ਸੀਗਾ ਜਦੋਂ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ ਕੀ ਤੁਸੀਂ ਗਿੱਦੜ ਸਿੰਘ ਦੀ ਸੰਧਾਈ ਇਹਨਾਂ ਨੂੰ ਵਾਪਸ ਕਰ ਰਹੇ ਯਾਰ ਇੱਕ ਕੱਲ ਦੱਸਾਂ ਕੀ ਹੈ ਇੱਕ ਤਾਂ ਨੌਜਵਾਨ ਤੋਂ ਬੇਟਾ ਹੈ ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ ਇਹ ਚੰਗਾ ਨਹੀਂ ਹੁੰਦਾ ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ ਤੋ ਦੇਖੋ ਮੇਰੇ ਤਾਂ ਮੈਂ ਇਹਨਾਂ ਦਾ ਬੇਟਾ ਬੱਚਾ ਹੈ ਗੱਲ ਇਹ ਵੀ ਹੁਣ ਸਿਚੁਏਸ਼ਨ ਹੋਰ ਚੇਂਜ ਹੋ ਗਈ ਅਜ ਜੋ ਪੁਰਾਣੀ ਗੱਲ ਨਹੀਂ ਰਹੀ ਜੋ ਹਾਲਾਤ ਪੰਜਾਬ ਦੇ ਤੇ ਪੰਥ ਦੇ ਅੱਜ ਦੇਖੇ ਹੈ ਪਰ ਉਹ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਨੇ ਪੰਜਾਬੀ ਦਾ ਗੀਤ ਹੈ ਦੋ ਦੋ ਸਿਰ ਜੁੜ ਜਾਂਦੇ ਕੋਈ ਚੰਦਰਾ ਮਾਰ ਦਾ ਪਾਣੀ ਦਾ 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 ਉਹਨਾਂ ਨੇ ਬੇਨਤੀ ਕਰਤਾ ਕਿ ਆ ਉਹਨਾਂ ਨੂੰ ਕੱਢਿਆ ਸੀ ਪਾਰਟੀ ਚੋਂ ਬੀਬੀ ਜੀਰ ਕੋਲ ਉਹ ਕਹਿੰਦੇ ਕੱਢਿਆ ਸੀ ਦਾ ਸੋਚ ਜਿਹੜਾ ਹੈਗਾ ਜੀਐਸ ਪ੍ਰੋ ਪੰਜਾਬੀ ਟੀਵੀ ਤੇ ਗੱਲ ਕਰ ਰਹੇ ਸੀ ਉਹ ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ ਮੈਨੂੰ ਤਾਂ ਮਤਾ ਪਾ ਕੇ ਕੱਢਿਆ ਗਿਆ ਸੀ ਕਹਿੰਦੇ ਜੇ ਆਉਣਗੇ ਗੱਲ ਕਰਾਂਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ ਤੁਸੀਂ ਜਾਓਗੇ ਉਹਨਾਂ ਨੂੰ ਬੁਲਾਓਗੇ ਸੀ ਮੇਰੇ ਤਰਫੋਂ ਮੈਂ ਤੁਹਾਨੂੰ ਅੱਜ ਕੇ ਮੈਂ ਤੁਹਾਡੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਇਕੱਲੇ ਉਹਨਾਂ ਨੂੰ ਨਹੀਂ ਸਾਰੇ ਕਈ ਲੋਕ ਕੋਈ ਲਗ-ਲਗ ਪਾਰਟੀਆਂ ગયા ਭਾਵੇਂ ਕੋਈ ਕਾਂਗਰਸ ਚ چلا ਗਿਆ ਕੋਈ ਆਪ ਚ ਚਲਾ ਗਿਆ ਸਾਰਿਆਂ ਨੂੰ ਕਹਿਣਾ ਹੈ ਪੰਜਾਬ ਵਾਸਤੇ ਕੌਮ ਵਾਸਤੇ ਇਕੱਠੇ ਹੋ ਜੇ ਇੱਕ ਝੰਡੇ ਥੱਲੇ ਅਕਾਲੀ ਦਲ ਤੁਹਾਡਾ ਆਪਣਾ ਹੈ ਅੱਜ ਬਜਟ ਪੇਸ਼ ਹੋਇਆ ਵਿਧਾਨ ਸਭਾ ਦੇ ਵਿੱਚ ਅੱਜ ਕੀ ਕਹਿਣਾ ਚਾਹੁੰਦੇ ਤੁਸੀਂ ਕਿਉਂਕਿ ਕਈ ਸਰਕਾਰ ਨੇ ਵਾਅਦੇ ਕੀਤੇ ਇੰਨਾ ਨਿਕੰਮਾ ਮੁੱਖ ਮੰਤਰੀ ਬਜਟ ਪੇਸ਼ ਬਜਟ ਜਿਹੜਾ ਮਾਰਾ ਹੈ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਇਤਿਹਾਸ ਚ ਨਹੀਂ ਤਾਇਰ ਕਰਤੀ ਇਹਦਾ ਮਤਲਬ ਮੈਂ ਤਾਂ ਇੰਨਾ ਨਿਕੰਮਾ ਮੁੱਖ ਮੰਤਰੀ ਹੈ ਇਹਨੂੰ ਨਾਂ ਬਜਟ ਬਤਾ ਹੈ ਨਾ ਬੋਲਣ ਦਾ ਤਰੀਕਾ ਪਤਾ ਹੈ ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੈ ਤੇ ਮੈਂ ਹੈ ਸਦਨੀ ਜੀ ਬਰਾਦਦਾਰੀ ਪਤਾ ਨਾ ਅਸੈਂਬਲੀ ਦੀ ਮਰਿਆਦਾ ਤਾਂ ਪਤਾ ਨਾ ਅਸੈਂਬਲੀ ਵਿੱਚ ਪ੍ਰੋਟੋਕਾਲ ਦਾ ਪਤਾ ਹੈ ਮੈਂ ਕਹਿੰਨਾ ਬੇਨਤੀ ਕਰਨਾ ਚਾਹਣਾ ਹੈ ਜੇ ਥੋੜਾ ਮੋਟਾ ਵੀ ਅਕਲ ਹੋਏ ਜੇ ਉਹਨੂੰ ਨਹੀਂ ਸਿਸਟਮ ਦਾ ਪਤਾ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ 25 ਸਾਲ ਰਿਹਾ ਉਹਨਾਂ ਦੀਆਂ ਵੀਡੀਓ ਕਢਾ ਕੇ ਖਾਮਗ ਦੇਖ ਲੈ ਕਿ ਮੁੱਖ ਮੰਤਰੀ ਦਾ ਮਤਲਬ ਕੀ ਹੁੰਦਾ ਹੈ ਤੇ ਕਿਵੇਂ ਮੁੱਖ ਮੰਤਰੀ ਅਸੈਂਬਲੀ ਚ ਬੇਵ ਕਰਦਾ ਹੈ ਉਹਨਾਂ ਨੂੰ ਜੇ ਸਿੱਖਣਾ ਚਾਹੀਦਾ ਦੂਜੀ ਗੱਲ ਦੂਜੀ ਗੱਲ ਦੂਜੀ ਗੱਲ ਬਜਟ ਐਡੇ ਵੱਡੇ ਝੂਠ ਮਾਰਾ ਹੈ ਆਗਾ ਹੈ ਆ ਬਜਟ ਪੇਸ਼ ਕੀਤਾ ਹੈ ਤੁਸੀਂ ਹੈਰਾਨ ਰਹਿ ਜਾਓਗੇ 2 ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ ਕਹਿੰਦੇ 2 ਲੱਖ ਕਰੋੜ ਦਾ ਮੈਂ ਮੋਟੀਆਂ-ਮੋਟੀਆਂ ਗੱਲ ਦਾ ਪੁੱਛਣਾ ਚਾਹਣਾ ਹੈ ਇਸ ਬਜਟ ਵਿੱਚ ਉਹਨਾਂ ਨੇ ਜਦੋਂ ਕਹਿੰਦੇ ਹੁੰਦੇ ਸੀ ਜਦੋਂ ਵੋਟਾਂ ਮਿਲੀਆਂ ਕਹਿੰਦੇ 1000 ਰੁਪਿਆ ਹਰ ਔਰਤ ਨੂੰ ਦੇਵਾਂਗੇ ਅੱਜ ਮੈਨ ਲੱਗਾ ਦੂਜਾ ਬਜਟ ਹੋ ਗਿਆ ਮੈਂਸ਼ਨ ਹੀ ਹੈ ਨਹੀਂ ਤੀਜਾ ਜੀ ਤੀਜਾ ਮੈਂਸ਼ਨ ਹੀ ਹੈ ਨਹੀਂ ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ 올ਡ ਪੈਨਸ਼ਨ ਬਹਾਲ ਕਰਾਂਗੇ ਇਹਦਾ ਜ਼ਿਕਰੀ ਹੈ ਨਹੀਂ 2 ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ ਨੌਜਵਾਨਾਂ ਵਾਸਤੇ ਤੁਸੀਂ ਦੇਖੋ ਪੂਰੇ ਬਜਟ ਵਿੱਚ 61 ਕਰੋੜ 2 ਲੱਖ ਕਰੋੜ ਵਿੱਚੋਂ 61 ਕਰੋੜ ਹੀ ਫॉर ਯੂਥ ਹੈ 61 ਕਰੋੜ ਦੂਜੀ ਗੱਲ ਕਹਿੰਦਾ ਪੰਜਾਬ ਚ ਇੰਡਸਟਰੀ ਲੈ ਕੇ ਆਉਣੀ ਹੈ ਇੰਡਸਟਰੀ ਕਹਿੰਦਾ ਜਦੋਂ ਜਾਂਦੇ ਆ ਬੰਬੇ ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ ਸਾਡੇ 4 ਲੇਨ ਸੜਕਾਂ ਦੇਖੋ ਸਾਡੇ 에어ਪੋਰਟ ਦੇਖੋ ਸਾਡੇ ਪਾਵਰ ਸਰਪਲਸ ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ ਤੇ ਇਨਸੈਂਟਿਵ ਇਨਸੈਂਟਿਵ ਦੇਖੋ ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਹੈ ਬਜਟ ਵਿੱਚ ਅਗਲੇ ਸਾਲ ਵਿੱਚ 50 ਕਰੋੜ ਰੱਖਿਆ ਹੈ ਇੰਡਸਟਰੀਅਲ ਇਨਸੈਂਟਿਵ ਵਾਸਤੇ ਇਕੱਲਾ 50 ਕਰੋੜ ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸ ਨੇ ਆਉਣਾ ਹੈ ਹੈ ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ ਇੱਕ ਜੈਜੀ ਹਾਲਾਤ ਲਾਅ ਐਂਡ ਆਰਡਰ ਦੀ ਸਿਰ ਤੇ ਕੋਈ ਆਉਣਾ ਨਹੀਂ 50 ਕਰੋੜ ਦੂਜੀ ਗੱਲ ਜਿਹੜੀ ਸਭ ਤੋਂ ਮਾੜੀ ਹੈ ਦੇਖੋ ਆਪਣੇ ਹੜ ਆਏ ਕਰੋੜਾਂ ਰੁਪਏ ਦੇ ਨੁਕਸਾਨ ਹੋਇਆ 1 ਰੁਪਿਆ ਮੁਆਵਜ਼ਾ ਨਹੀਂ ਆਪਣਾ ਜਿਹੜੇ ਨਰਮੇ ਦੀ ਸੁੰਡੀ ਪੈ ਕੇ ਤਬਾਹ ਹੋ ਗਿਆ 1 ਰੁਪਿਆ ਮੁਆਵਜ਼ਾ ਨਹੀਂ ਗੜੇ ਪੈ ਗਏ 1 ਰੁਪਿਆ ਨਹੀਂ ਮੈਂ ਹੁਣੀ ਕੱਲ ਹੀ ਪਰਸੋਂ ਕੱਲ ਗਿਆ ਸੀ ਇੱਥੇ ਗੜੇ ਪਏ ਆ ਬਠਿੰਡੇ ਤੋਂ ਲੈ ਕੇ ਮੋਗੇ ਤੱਕ ਮਨ ਲਾਦਾ 15 ਪਿੰਡਾਂ ਤੱਕ ਮੈਂ ਗਿਆ ਸੀ ਘੜਤ ਘੜ 100 ਪਿੰਡ ਹੋਣਾ ਜਿੱਥੇ ਫਸਲ ਤਬਾਹ ਹੈ ਇਹਨੇ ਪੂਰੇ ਬਜਟ ਵਿੱਚ ਅਗਲੇ ਸਾਲ ਬਸ ਅਸਿਸਟੈਂਸ ਟੂ ਫਾਰਮਰਸ ਫਾਰ ਨੈਚੁਰਲ ਕਲਾਈਮਟੀ ਕੀ ਜੇ ਕੋਈ ਘੜੇ ਘੜੇ ਪੈਣਗੇ ਪੂਰੇ ਪੰਜਾਬ ਵਿੱਚ ਅਗਲੇ ਸਾਲ 130 ਕਰੋੜ ਰੁਪਇਆ 100 ਕਰੋੜ ਤਾਂ ਬਾਦਲ ਸਾਹਮਣੇ ਚੋਣੀਆਂ ਨੂੰ ਦੇਤਾ ਸੀ ਜਦੋਂ ਨਰਮੇ ਦੀ ਫਸਲ ਨੂੰ ਨੁਕਸਾਨ ਹੋਇਆ ਸੀ 500 ਕਰੋੜ ਰੁਪਇਆ ਇੱਕ ਫਸਲ ਦਿੱਤਾ ਜਿਹੜੇ ਪੂਰੇ ਸਾਲ ਵਾਸਤੇ 130 ਕਰੋੜ ਰੁਪਇਆ ਆ ਬਜਟ ਪੇਸ਼ ਕਰਨਾ ਤਬਾਹ ਕਰਤਾ ਸੂਬਾ ਇਸ ਕਰਕੇ ਮੈਂ ਹੋਰ ਅੱਛਾ ਇੱਕ ਹੋਰ ਗੱਲ ਹੈ ਤੁਸੀਂ ਮੈਂ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ ਪਿਛਲੇ ਬਜਟ ਵਿੱਚ 2 ਲੱਖ ਕਰੋੜ ਵਿੱਚੋਂ ਉਦੋਂ ਪੌਣੇ 2 ਲੱਖ ਸੀ 10000 ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ ਇੱਕ ਦੀ ਬਜਟ ਦਾ 25000 ਕਰੋੜ ਵੱਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ ਹੁਣ 7.5000 ਕਰੋੜ ਕਰਤਾ ਤੁਸੀਂ ਦੇਖੋ ਜਿਸ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ ਤੇ ਰੱਖਿਆ ਕਿਹਦੇ ਵਾਸਤੇ ਹੈ ਆਪਣੀ ਸ਼ਕਲ ਦਿਖਾਉਣ ਵਾਸਤੇ ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ ਮੈਂ ਉਹ ਤਾਈਓ ਮੈਂ ਬੇਨਤੀ ਕਰਨ ਆਇਆ ਸਾਰਿਆਂ ਲੋਕਾਂ ਨੂੰ ਪੰਜਾਬ ਬਚਾ ਲੋ ਆ ਜਿਹੜੇ ਝਾੜੂ ਵਾਲੇ ਐ ਕੱਲੇ ਪੰਜਾਬੀ ਐ ਜਿਹੜੇ ਇਹਨਾਂ ਦੇ ਕਾਬੂ ਆ ਗਏ ਦੇਖੋ ਹਿੰਦੁਸਤਾਨ ਚ ਇਹਨਾਂ ਨੇ ਆਈ ਝੂਠ ਪੂਰੇ ਦੇਸ਼ ਬੋਲਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਨਹੀਂ ਵੜਿਆ ਹੁਣ 13 0 ਕਹਿੰਦਾ 13 0 ਉਹ ਸਹੀ ਕਹਿ ਰਿਹਾ ਹੈ ਜ਼ੀਰੋ ਇਹਨੂੰ ਮਿਲਣੀ ਐ ਜਿਹੜੀਆਂ ਜ਼ੀਰੋ ਹੋਣੀਆਂ ਆਮ ਆਦਮੀ ਪਾਰਟੀ ਦੇ ਸੀਟਾਂ ਨੇ 13 ਸੀਟਾਂ ਸਰ ਤੁਸੀਂ ਕੋਈ ਇਨਰ ਪੀਡੀਪੀ ਆਪਕੋ ਦਿਆ ਰਹਾ ਹੈ ਆਪਕੋ ਲਗਤਾ ਹੈ ਕਿ ਇਹ ਰਾਈਟ ਟਾਈਮ ਹੈ ਕਿ ਬੀਜੇਪੀ ਕੇ ਸਾਥ ਅਲਾਇنس ਬਣਾਣੀ ਚਾਹੀਏ ਯਾਰ ਮੈਂ ਮੈਡਮ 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 ਮੈਂ ਬਜਟ ਦੀ ਗੱਲ ਕਰੀ ਜਾਨਾ ਤੁਹਾਨੂੰ ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਨਾ ਤੁਸੀਂ